ਕੱਢ ਦੋ ਜੀ, ਕੱਢ ਦੋ, ਕੱਢ ਦੋ।
ludhiana ਦੇ ਭਾਈ ਰਣਧੀਰ ਸਿੰਘ ਨਗਰ ਵਿਖੇ ਪਿਛਲੇ ਕਈ ਸਾਲਾਂ ਤੋਂ ਬੰਦ ਪਏ ਕਮਿਉਨਟੀ ਸੈਂਟਰ ਨੂੰ ਮੁੜ ਦੁਬਾਰਾ ਲੋਕਾਂ ਲਈ ਖੋਲ੍ਹ ਦਿੱਤਾ ਗਿਆ, ਜਿਸ ਦੀ ਰਸਮੀ ਸ਼ੁਰੂਆਤ ਹਲਕਾ ਵਿਧਾਇਕ ਗੁਰਪ੍ਰੀਤ ਗੋਗੀ ਨੇ ਕੀਤੀ। ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਵਿਧਾਇਕ ਗੋਗੀ ਨੇ ਕਿਹਾ ਕਿ ਕਮਿਉਨਟੀ ਸੈਂਟਰ ਦੇ ਖੁੱਲ੍ਹਣ ਨਾਲ ਲੋੜਵੰਦ ਲੋਕਾਂ ਨੂੰ ਇਸ ਦਾ ਬੇਹੱਦ ਫਾਇਦਾ ਹੋਵੇਗਾ ਅਤੇ ਵਾਜਿਬ ਰੇਟ ਤੇ ਲੋਕ ਇਸ ਦੀ ਵਰਤੋਂ ਕਰ ਸਕਣਗੇ।
ਮੇਰਾ ਜਿਹੜਾ ਸਨੇਤ ਪਿੰਡ, ਮੇਰਾ ਟੱਬਰ ਠਾਠਾਂ ਮਾਰਦਾ ਇਕੱਠ, ਜਿਹੜੇ ਲੋਕ ਮੇਰਾ ਆਪਣੇ ਪਰਿਵਾਰ ਨੇ ਇੱਥੇ, ਜੋ ਕਿ ਬਹੁਤ ਪਿਆਰ ਕਰਦੇ ਨੇ, ਜੋ ਕਿ ਪਿਛਲੇ ਸੱਤ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਦੇ ਜਿਹੜੇ ਵਜ਼ੀਰ ਸੀਗੇ, ਇਹ ਉਹਨਾਂ ਨੇ ਬੰਦ ਕਰਾਤਾ ਸੀ। ਨਾ ਤਾਂ ਚੈੱਕ ਪਾਸ ਹੋਣ ਦਿੰਦੇ ਸੀ, ਨਾ ਇਹਨਾਂ ਦੀ ਸੁਣਵਾਈ ਹੁੰਦੀ ਸੀ। ਬਈ ਇਹ ਸਰਕਾਰੀ ਜਗ੍ਹਾ ਸਰਕਾਰ ਨੇ ਬਣਾਈ ਆ, ਲੋਕਾਂ ਦੀ ਸਹੂਲਤ ਲਈ ਬਣਾਈ ਆ, ਵੀ ਤੁਸੀਂ ਕੌਣ ਹੁੰਦੇ ਬੰਦ ਕਰਨ ਵਾਲੇ? ਇਹ ਜਦੋਂ ਅਸੀਂ ਮੈਂ ਆਇਆ, ਮੈਂ ਦੇਖਿਆ ਦੋ ਸਾਲ ਡੇਢ ਸਾਲ ਪਹਿਲਾਂ ਤੇ ਸਾਰਾ ਖੰਡਰ ਬਣਿਆ ਆ, ਸਾਰਾ ਇੱਥੋਂ ਲੁੱਟ ਕੇ ਲੈ ਗਏ ਸਮਾਨ ਸਮੂਨ, ਏਸੀ ਪੱਟੇ ਗਏ, ਲਾਈਟਾਂ ਤੋੜ ਗਏ, ਕੁਛ ਵੀ ਨਹੀਂ ਸੀ, ਬਿਲਕੁਲ ਐਨ ਖੰਡਰ ਸੀ ਇੱਥੇ, ਮਤਲਬ ਸੱਪ ਸਪੋਲੀਏ ਫਿਰਦੇ, ਘਾਹ ਖੜਾ ਸੀ ਅੰਦਰ। ਔਰ ਇਹਨੂੰ ਦੁਬਾਰਾ ਤੋਂ ਫਿਰ ਇਹ ਤੇ ਕੋਰਟ ਕੇਸ ਚੱਲਦਾ ਸੀ, ਮਾਨਯੋਗ ਹਾਈ ਕੋਰਟ ਵੱਲੋਂ ਹੁਕਮਾਂ ਦੇ ਪਾਲਣਾ ਕਰਦੇ ਹੋਏ ਸੀ, ਉਹ ਉੱਥੋਂ ਕਲੀਅਰ ਹੋਇਆ, ਉਹਨਾਂ ਨੇ ਆਰਡਰ ਕਰਾਏ। ਉਸ ਤੋਂ ਬਾਅਦ ਫਿਰ ਅਸੀਂ ਇਹਦਾ ਐਸਟੀਮੇਟ ਬਣਾਇਆ। ਐਸਟੀਮੇਟ ਬਣਾ ਕੇ ਪਚਵੰਜਾ ਲੱਖ ਲਾ ਕੇ ਲਾਗਤ ਨਾਲ, ਪਚਵੰਜਾ ਛਪੰਜਾ ਲੱਖ ਦੀ ਲਾਗਤ ਦੇ ਨਾਲ ਇਸ ਹੁਣ ਤੁਸੀਂ ਦੇਖੋ ਬਾਰਾਂ ਕਮਰੇ, ਦਸ ਕਮਰੇ ਤਿਆਰ ਹੋ ਗਏ ਆ। ਮੇਰੇ ਬਾਕੀ ਪੰਜ ਸੱਤ ਕਮਰੇ ਜਿਹੜੇ ਹੋਰ ਆ, ਉਹ ਵੀ ਤਿਆਰ ਹੋਣ ਜਾ ਰਹੇ ਨੇ। ਉਹਦੇ ਨਾਲ ਨਾਲ ਸਾਰਾ ਏਸੀ ਹਾਲ ਹੈ, ਕੁਰਸੀਆਂ ਛੇ ਸੱਤ ਸੌ ਕੁਰਸੀਆਂ ਨੇ, ਟੇਬਲ ਨੇ, ਸੋਫੇ ਨੇ। ਮਤਲਬ ਇਹ ਗਰੀਬ ਏਰੀਆ ਥੋੜ੍ਹਾ ਜਿਹਾ, ਇੱਥੇ ਇਹਨਾਂ ਨੂੰ ਮੈਰਿਜ ਪੈਲਸਾਂ ਜਾਓ ਤਾਂ ਪੰਜ ਪੰਜ ਲੱਖ ਤਾਂ ਵੈਸੇ ਹੀ ਲੱਗ ਜਾਂਦਾ। ਇੱਥੇ ਅਸੀਂ ਗਿਆਰਾਂ ਹਜ਼ਾਰ ਰੁਪਏ ਦੀ ਪਰਚੀ ਵੱਧ ਤੋਂ ਵੱਧ, ਵੱਧ ਤੋਂ ਵੱਧ ਜਾਇਜ਼, ਵੱਧ ਤੋਂ ਵੱਧ ਗਿਆਰਾਂ ਹਜ਼ਾਰ। ਜੇ ਕੋਈ ਦੁੱਖ ਸੁੱਖ ਆ, ਉਹਦੇ ਲਈ ਅਸੀਂ ਇੱਕੀ ਸੌ ਵੀ ਕਰ ਦਿਆਂਗੇ। ਜਿੱਥੇ ਕੋਈ ਦੁੱਖ ਤਕਲੀਫ ਹੋਊਗਾ, ਕਿਰਿਆ, ਜਿੱਥੇ ਕੋਈ ਗਰੀਬ ਬੱਚੀ ਦਾ ਵਿਆਹ, ਉੱਥੇ ਅਸੀਂ ਫ੍ਰੀ ਵੀ ਕਰਾਂਗੇ।
ਇਹੀ ਬੰਦ ਸੀ ਕਿ ਹੋਰ ਵੀ ਬੰਦ ਪਏ ਜੀ ਤੁਹਾਡੇ ਹਲਕੇ ਦੇ ਵਿੱਚ?
ਮੈਂ ਤਾਂ ਜੀ ਕੁਝ ਬੰਦ ਰਹਿਣ ਨਹੀਂ ਦਿੱਤਾ, ਸਭ ਖੋਲ੍ਹਤੇ ਨੇ। ਅੱਗੇ ਸੀ ਬਲਾਕ ਵਾਲਾ ਉਹ ਵੀ ਚੱਲ ਪਿਆ, ਇੱਧਰੋਂ ਇਹ ਚੱਲ ਪਿਆ। ਸੀਨੀਅਰ ਸਿਟੀਜ਼ਨ ਮੇਰੇ ਤਿੰਨ ਸੀਗੇ, ਇੱਕ ਡੀ ਜ਼ੋਨ ਦੇ ਪਿੱਛੇ ਨਵਾਂ ਬਣਾਇਆ, ਦੇਖੋ ਜਾ ਕਿੱਡਾ ਖੂਬਸੂਰਤ ਬਣਾਇਆ, ਉੱਥੇ ਬਜ਼ੁਰਗ ਬਹਿੰਦੇ ਆ। ਰਾਜਗੁਰੂ ਨਗਰ ਉਹ ਅਪਡੇਟ ਕੀਤਾ, ਸਾਰਾ ਫਰਨੀਚਰ ਫਰਨੂਚਰ ਲਾਇਆ ਸੀ। ਉਹਦੇ ਨਾਲ ਨਾਲ ਕਿਚਲੂ ਨਗਰ, ਰਿਸ਼ੀ ਨਗਰ ਸਾਰੇ ਅਪਡੇਟ ਕੀਤੇ ਨੇ। ਮਤਲਬ ਅਸੀਂ ਬਜ਼ੁਰਗਾਂ ਦਾ ਵੀ ਧਿਆਨ ਰੱਖਦੇ ਹਾਂ। ਅਸੀਂ ਉਹਨਾਂ ਨੂੰ ਜਿੰਨੇ ਸੀਨੀਅਰ ਸਿਟੀਜ਼ਨ ਹਾਲ ਸੀਗੇ ਸਾਡੇ, ਅਸੀਂ ਉੱਥੇ ਉਹਨਾਂ ਨੂੰ ਪੂਰੀਆਂ ਫਿਜ਼ੀਓਥੈਰੇਪੀ ਦੀਆਂ ਪੂਰੀਆਂ ਮਸ਼ੀਨਾਂ ਦਿੱਤੀਆਂ ਵੀ ਆਪਣੀ ਭਾਈ ਫਿਜ਼ੀਓਥੈਰੇਪੀ ਕਰਾਓ, ਉਮਰ ਦੇ ਹਿਸਾਬ ਨਾਲ ਗੋਡੇ ਗਿੱਟੇ ਦੁਖਦੇ ਆ। ਬਲੱਡ ਪ੍ਰੈਸ਼ਰ ਚੈੱਕ ਕਰਨ ਦੀਆਂ ਮਸ਼ੀਨਾਂ, weight check ਕਰਨ ਦੀਆਂ ਮਸ਼ੀਨਾਂ, ਸ਼ੂਗਰ ਟੈਸਟ ਕਰਨ ਦੀਆਂ ਮਸ਼ੀਨਾਂ ਸਾਰੇ ਮੁਹੱਈਆ ਕਰਾਈਆਂ।
ਤੇ ਉਧਰ ਵਾਰਡ ਤਰੇਹਠ ਤੋਂ ਦਵਿੰਦਰ ਸਿੰਘ ਘੁੰਮਣ ਨੇ ਕਿਹਾ ਕਿ ਆਗਾਮੀ ਨਿਗਮ ਚੋਣਾਂ 'ਚ ਉਹਨਾਂ ਦੀ ਪੂਰੀ ਤਿਆਰੀ ਹੈ। ਉਹ ਪੱਚੀ ਸਾਲ ਤੋਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਨ ਅਤੇ ਅੱਗੇ ਵੀ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੀ ਕਚਹਿਰੀ ਜਾਣਗੇ।
ਸਾਡੀ ਪੂਰੀ ਤਿਆਰੀ ਹੈ ਜੀ। ਸਾਡੀ ਤਾਂ ਸਾਲ ਪਹਿਲਾਂ ਦੀ ਤਿਆਰੀ ਹੋਈ ਹੈ ਜੀ। ਇਲੈਕਸ਼ਨ ਜਦੋਂ ਹੋਊਗੀ, ਪੂਰੇ ਡਟ ਡਟ ਕੇ ਕੰਮ ਕਰਾਂਗੇ। ਪਹਿਲਾਂ ਵੀ ਕਰਦੇ, ਹੁਣ ਵੀ ਕਰਾਂਗੇ। ਹੋਰ ਜੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਮੈਦਾਨ?
ਮੁੱਦੇ ਤਾਂ ਤਕਰੀਬਨ ਸਾਡੇ ਤਾਂ ਵਾਰਡ ਦੇ ਵਿੱਚ ਪਚਾਨਵੇਂ ਪਰਸੈਂਟ ਸਾਡੇ ਕੰਮ ਹੋਏ ਆ। ਬਾਕੀ ਜੋ ਸਾਡੇ ਡਿਮਾਂਡ ਕਰਨਗੇ, ਤਕਰੀਬਨ ਸਟਰੀਟ ਲਾਈਟ, ਰੋਡਸ, ਮਤਲਬ ਸਕੂਲ, ਹਸਪੀਟਲ ਜਿਹੜੇ ਸਾਡੇ ਹੈਗੇ ਨੇ ਤੇ ਉਹਨਾਂ ਦੇ ਟੋਟਲ ਅਸੀਂ ਕੰਮ ਕਰਾ ਚੁੱਕੇ ਹਾਂ। ਕੋਈ ਇਹੋ ਜਿਹਾ ਕੋਈ ਹੈ ਨਹੀਂ ਵੀ ਜਿਹੜਾ ਸਾਡੇ ਕੋਲ ਰਹਿੰਦਾ ਹੋਵੇ। ਡੈਰੀਆਂ ਅਸੀਂ ਨੱਬੇ ਪਰਸੈਂਟ ਸਾਡੀਆਂ ਬਣ ਚੁੱਕੀਆਂ। ਮੇਰਾ ਵਾਰਡ ਸਾਰਾ ਕੰਪਲੀਟ ਹੈ। ਪਾਰਕਾਂ ਟੋਟਲ ਮੇਰੀਆਂ ਕੰਪਲੀਟ ਨੇ। ਕੋਈ ਕੰਮ ਨਿੱਕੇ ਮੋਟੇ ਹੈਗੇ ਨੇ, ਉਹ ਵੀ ਜੇ ਸਾਡੇ ਵਾਰਡ ਦੇ ਕੋਈ ਲੋਕੀ ਕਹਿਣਗੇ ਤਾਂ ਉਹ ਵੀ ਅਸੀਂ ਕੰਮ ਕਰਵਾ ਦਿਆਂਗੇ।
ਤੇ ਘੁੰਮਣ ਸਾਹਿਬ, ਜੇ ਤੁਹਾਨੂੰ ਕਮਾਂਡ ਮਿਲਦੀ ਹੈ, ਅੱਗੇ ਦੇ ਵੀ ਕੰਮ ਇੱਦਾਂ ਜਾਰੀ ਰਹਿਣਗੇ ਜੀ?
ਹਾਂਜੀ ਹਾਂਜੀ, ਇੱਦਾਂ ਬਿਲਕੁਲ ਜਾਰੀ ਰਹਿਣਗੇ ਜੀ। ਸਾਨੂੰ ਤਾਂ ਪੱਚੀ ਸਾਲ ਹੋ ਗਏ ਜੀ ਲਾਗੇ ਲੋਕਾਂ ਦੀ ਸੇਵਾ ਕਰਦਿਆਂ ਨੂੰ ਤੇ ਸੇਵਾ ਹੀ ਕਰਦੇ ਰਵਾਂਗੇ, ਕਦੀ ਪਿੱਛੇ ਨਹੀਂ ਹਟਾਂਗੇ ਜੀ ਕਦੀ।
ਤੇ ਕਿੱਦਾਂ ਦੀ ਤਿਆਰੀ ਹੈ ਜੀ ਤੁਹਾਡੇ ਵੱਲੋਂ
ਤਿਆਰੀ ਬਹੁਤ ਵਧੀਆ ਜੀ, ਤਿਆਰੀ ਬਹੁਤ ਹੈ।
ਤੇ ਕਿੱਦਾਂ ਦਾ ਹੁਣ ਤੱਕ ਸਹਿਯੋਗ ਤੁਹਾਡਾ ਰਿਹਾ?
ਸਾਡੀ ਤਾਂ ਤਿਆਰੀ ਹੈਗੀ, ਮੇਰੇ ਨਾਲ ਜਿਹੜੇ ਪੰਜ ਛੇ ਵਾਰਡ ਲੱਗਦੇ ਆ, ਅਸੀਂ ਉੱਥੇ ਸਾਰੇ ਤੇ ਜ਼ੋਰ ਲਾ ਕੇ ਆਪਣੇ ਜਿੰਨੇ ਸਾਡੇ ਕੈਂਡੀਡੇਟ ਨੇ, ਬਾਹਠ ਹੈ, ਤਰੇਹਠ ਹੈ, ਚੌਂਹਠ ਹੈ, ਪੈਂਹਠ ਹੈ, ਉਣਸਠ ਹੈ, ਇਹ ਸਾਰੇ ਜਿਤਾਵਾਂਗੇ, ਸੌ ਪਰਸੈਂਟ ਜਿਤਾਵਾਂਗੇ। ਵਲੰਟੀਅਰ ਮਿਲੇਗੀ, ਇਹ ਤਾਂ ਪਾਰਟੀ ਨੇ ਦੇਖਣਾ ਜੀ, ਉੱਪਰਲੇ ਲੈਵਲ ਤੇ ਦੇਖਣਾ। ਜੋ ਪਾਰਟੀ ਕਰੇਗੀ ਸਾਡੇ ਸਿਰ ਮੱਥੇ ਆ ਜੀ। ਜਿਹਨੂੰ ਵੀ ਟਿਕਟ ਦੇਗੀ ਉਹਨਾਂ ਦੇ ਨਾਲ ਚੱਲਾਂਗੇ। ਜਿਹੜੀ ਪਾਰਟੀ ਨੂੰ ਵਧੀਆ ਲੱਗੂਗਾ ਤਾਂ ਉਹਦੇ ਨਾਲ ਹੀ ਸਾਰੇ ਚੱਲਾਂਗੇ। ਜਿਹੜੇ
ਹਾਊਸ ਫਿਰ ਆਮ ਆਦਮੀ ਪਾਰਟੀ ਦਾ ਬਣਨ ਜਾ ਰਿਹਾ ਜੀ?
ਸੌ ਪਰਸੈਂਟ ਆਮ ਆਦਮੀ ਪਾਰਟੀ ਦਾ ਬਣੂਗਾ।
ਲੱਗਦਾ ਜੀ ਤੁਸੀਂ
ਹਾਂਜੀ, ਅਸੀਂ ਡੋਰ ਟੂ ਡੋਰ ਕਰਨਾ ਸ਼ੁਰੂ ਕਰਤਾ। ਸਾਡੇ ਜਿੰਨੇ ਵੀ ਕੈਂਡੀਡੇਟ ਆਲੇ ਦੁਆਲੇ ਦੇ ਨੇ, ਸਾਰੇ ਹੀ ਕਰ ਰਹੇ ਨੇ, ਸਵੇਰੇ ਸ਼ਾਮ ਹਰ ਟਾਈਮ ਕਰ ਰਹੇ ਨੇ। ਬਾਕੀ ਸਾਡੇ ਐਮਐਲਏ ਸਾਹਿਬ ਦਾ ਬਹੁਤ ਆਸ਼ੀਰਵਾਦ ਆ ਜੀ। ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਨੇ, ਕਿਸੇ ਦਾ ਕੰਮ ਰੁਕਦਾ ਹੀ ਨਹੀਂ, ਕਦੀ ਇਹੋ ਜਿਹੀ ਪ੍ਰੋਬਲਮ ਹੀ ਨਹੀਂ ਆਉਂਦੀ ਵੀ ਨਾ ਰੁਕ ਜੀ।
ਅੱਜ ਵੀ ਉਦਘਾਟਨ ਕੀਤਾ ਜਾ ਰਿਹਾ ਜੀ।
ਅੱਜ ਵੀ ਉਦਘਾਟਨ ਇੱਥੇ ਸਾਡੇ ਸਨੇਤ ਪਿੰਡ ਦੇ ਵਿੱਚ ਕਰ ਰਿਹਾ ਜੀ। ਇਹ ਕਿੰਨੇ ਸਾਲਾਂ ਤੋਂ ਬੰਦ ਪਿਆ ਸੀਗਾ ਜੀ, ਤੇ ਗਰੀਬਾਂ ਵਾਸਤੇ ਹੀ ਹੈ ਜੀ, ਗਰੀਬਾਂ ਦਾ ਮਸੀਹਾ ਜੀ, ਇਹ ਬਣੂਗਾ, ਵਧੀਆ ਬਣੂਗਾ।
ਦੇਖੋ ਜੀ, ਤੁਸੀਂ ਦੇਖ ਹੀ ਲਿਆ ਕਿ ਪਿਛਲੇ ਢਾਈ ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਕੀਤੇ ਗਏ ਕੰਮਾਂ ਦੀ ਸਾਰੇ ਹੀ ਲੋਕ ਸਰਾਹਨਾ ਕਰ ਰਹੇ ਨੇ ਤੇ ਤੁਸੀਂ ਇਹਦਾ ਬਹੁਤ ਹੀ ਥੋੜੀ ਦੇਰ ਪਹਿਲਾਂ ਹੀ ਜਿਮਨੀ ਚੋਣਾਂ ਦਾ ਰਿਜ਼ਲਟ ਦੇਖਿਆ ਹੀ ਆ ਕਿ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਜੋ ਕਿਹਾ ਕਰਕੇ ਦਿਖਾਇਆ, ਜੋ ਕਹਾਂਗੇ ਤੇ ਕਰਕੇ ਦਿਖਾਵਾਂਗੇ। ਤੇ
ਕਿੱਦਾਂ ਹਾਂ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਇਲੈਕਸ਼ਨ ਮੈਦਾਨ 'ਚ ਉਤਰੋਗੇ?
ਇਲੈਕਸ਼ਨ ਮੈਦਾਨ 'ਚ ਇਹ ਮੁੱਦਿਆਂ ਨੂੰ ਲੈ ਕੇ ਉਤਰਾਂਗੇ ਕਿ ਜਿਹੜੇ ਸਾਡੇ ਪੈਂਡਿੰਗ ਹਲੇ ਕੰਮ ਪਏ ਨੇ, ਉਹ ਸਾਰੇ ਪੂਰੇ ਹੋਣਗੇ। ਜਿੰਨੀਆਂ ਕਾਰਪੋਰੇਸ਼ਨਾਂ ਹਲੇ ਫਿਲਹਾਲ ਭੰਗ ਸਨ, ਜਦੋਂ ਕਾਰਪੋਰੇਸ਼ਨਾਂ ਆਪਣੇ ਵਿੱਚ ਜੁੜ ਚੁੱਕੀਆਂ ਨੇ ਅਤੇ ਨਾਲ ਦੀ ਨਾਲ ਹੀ ਹੁਣ ਜਦੋਂ ਬਣ ਜਾਣਗੀਆਂ ਆਪਣੀਆਂ ਕਾਰਪੋਰੇਸ਼ਨਾਂ ਸਾਰੀਆਂ, ਮੇਅਰ ਬਣਨਗੇ, ਕਾਉਂਸਲਰ ਬਣਨਗੇ ਤੇ ਇਹਨਾਂ ਦੇ ਜਲਦੀ ਤੋਂ ਜਲਦੀ ਜਿਹੜੇ ਪੈਂਡਿੰਗ ਕੰਮ ਨੇ ਉਹ ਸਾਰੇ ਪੂਰੇ ਹੋਣਗੇ ਜੀ। ਜਦੋਂ ਜਿੰਨੀ ਜਿੰਨੀ ਜਲਦੀ ਡਿਕਲੇਅਰ ਹੋਣ ਓਨਾ ਵਧੀਆ। ਹੁੰਮ ਹੁਮਾ ਕੇ ਇਲੈਕਸ਼ਨ ਲੜਾਂਗੇ। ਸਾਡੀ ਜਿੰਨੀ ਵੀ ਸਾਡੀ ਬ੍ਰਿਗੇਡ ਆ, ਸਾਰੀ ਤਿਆਰ ਹੈ ਇਲੈਕਸ਼ਨ ਨੂੰ ਲੈ ਕੇ। ਅਸੀਂ ਸਾਰੀਆਂ ਦੀ ਸਾਰੀਆਂ ਸੀਟਾਂ ਜਿੱਤਾਂਗੇ ਤੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
ਅੱਜ ਨਵੀਂ ਸੌਗਾਤ ਜਿਹੜੀ ਦੇ ਰਹੇ ਆ ਐਮਐਲਏ ਸਾਹਿਬ।
ਅੱਜ ਤੁਸੀਂ ਦੇਖੋ ਕਿੰਨੇ ਸਮੇਂ ਤੋਂ ਕਮਿਊਨਿਟੀ ਸੈਂਟਰ ਇੱਥੇ ਆਪਣੇ ludhiana ਵੈਸਟ ਦੇ ਵਿੱਚ ਬੰਦ ਸੀ ਅਤੇ ਉਹ ਖੁੱਲਣ ਜਾ ਰਿਹਾ। ਤੁਸੀਂ ਦੇਖੋ, ਛੋਟਾ ਜਿਹਾ ਬੈਂਕਵਟ ਲੋਕ ਕਰਦੇ ਸੀ, ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਇਆ ਕਿਰਾਇਆ ਦੇਣਾ ਪੈਂਦਾ ਸੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਕਿਸੇ ਕਿਰਾਏ ਤੋਂ ਸ਼ਹਿਰ ਦੇ ਵਿੱਚ ਐਡਾ ਜ਼ਬਰਦਸਤ ਕਮਿਊਨਿਟੀ ਹਾਲ ਐਮਐਲਏ ਗੁਰਪ੍ਰੀਤ ਜੀ ਗੋਗੀ ਜੀ ਦੀ ਦੇਣ ਹੈ, ਤੋ ਸਾਨੂੰ ਬਹੁਤ ਖੁਸ਼ੀ ਹੈ। ਤੁਸੀਂ ਦੇਖੋ ਕਿੰਨਾ ਇਕੱਠ ਹੈ, ਕਿੰਨਾ ਇਲਾਕਾ ਨਿਵਾਸੀ ਹੁਮ ਹੁਮਾ ਕੇ ਪਹੁੰਚੇ ਹੋਏ ਨੇ।